ਅਸੀਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ ਇਹਦੀ ਸਫਾਈ ਕਰਨ। ਇਹਨਾਂ ਲੋਕਾਂ ਦੀ ਆਪਣੀਆਂ ਜ਼ਮੀਨਾਂ ਆ, ਵੀ ਇਹਨਾਂ ਨੂੰ ਆਪਣੀਆਂ ਜ਼ਮੀਨਾਂ ਉੱਚੀਆਂ ਕਰਨ ਵਾਸਤੇ ਪਰਮਿਸ਼ਨ ਦੇ ਦਿਓ। ਆ ਸਾਡਾ ਪਾਣੀ ਦਾ ਮਾਰਚ ਏਰੀਆ, ਸਾਡੀਆਂ ਪੈਲੀਆਂ ਪਾਣੀ ਦੀ ਮਾਰਚ ਆ। ਇਹ ਜਦੋਂ ਜਦੋਂ ਇਹ ਡੂੰਘੀਆਂ ਹੁੰਦੀਆਂ ਰਹੀਆਂ ਪਹਿਲੋਂ, ਉਹਨਾਂ ਬੜੇ ਬੜੇ ਸਾਲ ਪਾਣੀ ਨਹੀਂ ਆਇਆ ਇੱਥੇ। ਲੋਕ ਇੱਥੋਂ ਮਿੱਟੀ ਚੁੱਕਦੇ ਸੀ, ਆਪਦੇ ਮਿੱਟੀਆਂ ਪੈਲੀਆਂ ਉੱਚੀਆਂ ਕਰ ਲੈਂਦੇ ਸੀ ਤੇ ਓਨਾ ਚਿਰ ਇਹ ਠੀਕ ਰਹਿੰਦਾ ਸਫਾਈ। ਹੁਣ ਸਰਕਾਰ, ਅਸੀਂ ਕਹਿੰਦੇ ਵੀ ਤੁਹਾਨੂੰ ਪੈਸਾ ਦੇਣ ਦੀ ਲੋੜ ਨਹੀਂ ਇੱਕ ਰੁਪਈਆ ਵੀ, ਵੀ ਤੁਸੀਂ ਸਾਨੂੰ ਸਿਰਫ ਮਨਜ਼ੂਰੀ ਇਹ ਦੇ ਦਿਆ ਕਰੋ ਵੀ ਅਸੀਂ ਆਪਦੀਆਂ ਪੈਲੀਆਂ 'ਚ ਉੱਤੋਂ ਮਿੱਟੀ ਪੁੱਟ ਕੇ ਪਾ ਲਈਏ।
ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਹਾਂ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪਦੇ ਖੇਤ ਚੋਂ, ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ, ਜੇ ਤੁਹਾਨੂੰ ਆਪ ਚਾਹੀਦੀ ਹੈ ਘਰੇ ਘਰ ਦੇ ਕਿਸੇ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ।
Wake up to reality.
ਮਾਨ ਸਾਹਿਬ, ਆ ਵੇਖ ਲਓ, ਤੁਹਾਡੇ ਹੁਕਮਾਂ ਨੂੰ ਟਿੱਚ ਜਾਂਦੇ ਹੋਏ ਤੁਸੀਂ ਜਿਹੜੀ ਇਹ ਨੀਤੀ ਬਣਾਈ ਸੀ ਵੀ ਆਪਦਾ ਰੇਤਾ ਚੱਕ ਕੇ ਜ਼ਿਮੀਂਦਾਰ ਆਪ ਵੇਚ ਲਵੇ, ਕਿਸਾਨ ਆਪ ਵੇਚ ਲਵੇ, ਤੇ ਆਹ ਵੇਖ ਲਓ, ਫਾਜ਼ਿਲਕਾ ਦਾ ਮੁੰਡਾ ਮਰ ਗਿਆ ਸਾਜਨ, ਲਮੋਚੜ ਕਲਾਂ ਦਾ, ਜਲਾਲਾਬਾਦ ਰੋਡ ਤੇ। ਇਹ ਇਹਨਾਂ ਦਾ ਦੋਸ਼ ਹੈ ਪਰਿਵਾਰ ਦਾ ਵੀ ਰਾਤੀ ਰੇਤਾ ਲੈਣ ਗਏ ਸੀ, ਆਪਦਾ ਮਕਾਨ ਬਣਾਉਣਾ ਸੀ ਰਿਸ਼ਤੇਦਾਰਾਂ ਦੀ ਜ਼ਮੀਨ 'ਚੋਂ, ਤੇ ਮਾਈਨਿੰਗ ਵਿਭਾਗ ਤੇ ਪੁਲਿਸ ਨੇ ਫੜ ਲਿਆ ਤੇ ਉਹ ਮੁੰਡਿਆਂ ਨੂੰ ਕੁੱਟ-ਕੁੱਟ ਕੇ ਉੱਥੇ ਮਾਰਤਾ। ਆਹ ਵੇਖ ਲਓ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਰੇਤੇ ਵਾਲੀ ਟਰਾਲੀ ਵੀ ਮਾਈਨਿੰਗ ਵਿਭਾਗ ਨੇ ਫੜੀ ਹੋਈ ਹੈ ਤੇ ਮੁੰਡਾ ਮਰ ਗਿਆ। ਸਾਰਾ ਦਿਨ ਉਹ ਹਾਈਵੇ ਜਾਮ ਰਿਹਾ ਤੇ ਆਹ ਹਾਲਾਤ ਵੇਖ ਲਓ, ਜਿਨ੍ਹਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਨਾ, ਉਹ ਨਹੀਂ ਕੰਮ ਕਰਨ ਦਿੰਦੇ।
ਮੁੱਕ ਗਿਆ ਸਾਜਣ, ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਿਆ ਜ਼ਿਆਦਾ ਵੀ ਪਾਸੇ ਉਹਨੂੰ ਲੈ ਕੇ ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ। ਪਾਣੀ ਮੰਗਦਾ ਸੀ, ਮੈਨੂੰ ਪਾਣੀ ਪਵਾ ਦਿਓ। ਮੈਂ ਵੀ ਕਿਹਾ ਵੀ ਪਾਣੀ ਪਵਾਓ ਉਹਨਾਂ ਨੂੰ, ਸਰ ਪਾਣੀ ਪਵਾ ਦਿਓ। ਪਾਣੀ ਵੀ ਨਹੀਂ ਪਵਾਇਆ ਉਹਨਾਂ। ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਵੀ ਉਦੋਂ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ ਜਦੋਂ ਉਹ ਮੁੱਕ ਗਏ।
ਸੀਐਮ ਸਾਹਿਬ ਨੂੰ ਤਾਂ ਕਈ ਵਾਰਾਂ ਕਹਿ ਚੁੱਕੇ ਸਾਂ ਵੀ ਜਿਹੜੀ ਹੁਣ ਤੁਸੀਂ ਇੱਕ ਇਹਨਾਂ ਨੇ ਪਿੱਛੇ ਲਫ਼ਜ਼ ਵਰਤਿਆ ਸੀ, ਉਹ ਲਫ਼ਜ਼ ਹੀ ਵਰਤਿਆ ਸੀ, ਬਣਨਾ ਉਹਦਾ ਕੁਛ ਨਹੀਂਗਾ, ਵੀ ਜਿਸਕਾ ਖੇਤ ਉਸੀ ਕੀ ਰੇਤ।